ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੈਂ ਅਜੇ ਬਿਸਤਰੇ ਵਿੱਚ ਪਿਆ ਹੈ ਸੋਚ ਹੀ ਰਿਹਾ ਸੀ ਕਿ ਉੱਠਾਂ ਜਾਂ ਨਾ ਉੱਠਾਂ। ਵੈਸੇ ਉੱਠਣ ਨੂੰ ਦਿਲ ਨਹੀਂ ਸੀ ਕਰ ਰਿਹਾ। ਰਾਤ ਦੇ ਇੱਕ ਵਜੇ ਤੱਕ ਬਈਏ ਨਾਲ ਆਲੂਆਂ ਨੂੰ ਪਾਣੀ ਲਾਉਂਦਾ ਰਿਹਾ, ਜਿਸ ਕਰਕੇ ਢੂਈ ਵੀ ਆਕੜੀ ਜਿਹੀ ਪਈ ਸੀ। ਦਸਾਂ ਨੌਹਾਂ ਦੀ ਕਿਰਤ ਕਰਨ ਦਾ ਰਿਵਾਜ ਸਾਡੇ ਘਰ ਵਿੱਚ ਪਿੱਛੇ ਤੋਂ ਹੀ ਤੁਰਿਆ ਆ ਰਿਹਾ ਹੈ। ਇਸ ਰਿਵਾਜ ਦੀ ਮਿਹਰ ਨਾਲ ਅਸੀਂ ਬੇਸ਼ੱਕ ਚੌਖੀ ਪੈਲੀ ਵੀ ਬਣਾ ਲਈ ਹੈ, ਫੇਰ ਵੀ ਬਾਬੇ ਦਾ ਦੱਸਿਆ ਉਪਦੇਸ਼ ਦਸਾਂ ਨੌਹਾਂ ਦੀ ਕਿਰਤ ਅਸੀਂ ਸੰਭਾਲਿਆ ਹੋਇਆ ਹੈ। ਜਕੌਤਕੀ ਵਿੱਚ ਇਹ ਗੱਲਾਂ ਸੋਚਦੇ ਨੇ ਪਾਸਾ ਪਲਟਿਆ ਤਾਂ ਬਾਹਰੋਂ ਰੋਣ ਦੀ ਆਵਾਜ਼ ਮੇਰੇ ਕੰਨੀਂ ਪਈ। ਮਾਤਾ ਜੀ, ਗੱਲ ਕੀ ਹੋਈ? ਮੇਰੀ ਪਤਨੀ ਘਬਰਾਈ ਹੋਈ ਪੁੱਛ ਰਹੀ ਸੀ। ਮੈਂ ਤਾਂ ਅੱਜ ਤੱਕ ਨਹੀਂ ਤੁਹਾਨੂੰ ਇਸ ਤਰ੍ਹਾਂ ਰੋਂਦੇ ਦੇਖਿਆ। ਮੈਂ ਹੈਰਾਨ ਹੁੰਦਾ ਇੱਕਦਮ ਬਿਸਤਰੇ ਤੋਂ ਉੱਠਿਆ। ਮਾਤਾ ਜੀ ਤਾਂ ਬਹੁਤ ਹੌਸਲੇ ਵਾਲੇ ਹਨ, ਇਹ ਕੀ ਹੋ ਗਿਆ? ਇਸ ਵੇਲੇ ਇਹ ਗੁਰੂ ਘਰ ਮੱਥਾ ਟੇਕ ਕੇ ਵਾਪਸ ਪਰਤਦੇ ਨੇ, ਸ਼ਾਇਦ ਪਿੰਡ ਵਿੱਚ ਕੋਈ ਅਣਹੋਣੀ ਘਟਨਾ ਬਾਰੇ ਸੁਣ ਕੇ ਆਏ ਹੋਣ। ਇਹ ਖਿਆਲ ਲਈ ਮੈਂ ਜਲਦੀ ਨਾਲ ਬਾਹਰ ਬਰਾਂਡੇ ਵਿੱਚ ਮਾਤਾ ਜੀ ਕੋਲ ਆ ਗਿਆ। ਕੀ ਹੋਇਆ ਤੁਹਾਨੂੰ? ਮੈਂ ਆਉਂਦੇ ਨੇ ਪੁੱਛਿਆ। ਪਿੰਡ ਵਿੱਚ ਸੁੱਖ ਸਾਂਦ ਤਾਂ ਹੈ? ਕਾਕਾ ਅਨਾਥ ਹੋ ਗਿਆ। ਮਾਤਾ ਜੀ ਆਪਣੀਆਂ ਅੱਖਾਂ ਚੁੰਨੀ ਦੇ ਪੱਲੇ ਨਾਲ ਪੂੰਝਦੇ ਰੋਂਦੀ ਆਵਾਜ਼ ਵਿੱਚ ਬੋਲੇ, ਕਿਸੇ ਨੇ ਗੁਰੂ ਸਾਹਿਬ ਦੇ ਅੰਗ ਕਤਲ ਕਰ ਦਿੱਤੇ। ਮਾਤਾ ਜੀ ਦੀ ਗੱਲ ਨੇ ਜਿਵੇਂ ਮੇਰੇ ਉੱਪਰ ਪਹਾੜ ਸਿੱਟ ਦਿੱਤਾ ਹੋਵੇ। ਮੈਂ ਬੋਲਣ ਤੋਂ ਅਸਮਰੱਥ ਹੋ ਗਿਆ ਹੋਵਾਂ, ਜਿਵੇਂ ਮੈਨੂੰ ਮਧੋਲ ਕੇ ਰੱਖ ਦਿੱਤਾ ਹੋਵੇ। ਡਿੱਗਣ ਅਜਿਹਾ ਲੱਗਾ ਤਾਂ ਇੱਕਦਮ ਬਰਾਂਡੇ ਦੀ ਕੰਧ ਦਾ ਸਹਾਰਾ ਲਿਆ ਤਾਂ ਮੇਰੀ ਪਤਨੀ ਨੇ ਅੱਖਾਂ ਭਰ ਕੇ ਮੇਰੇ ਵੱਲ ਦੇਖ ਕੇ ਕਿਹਾ, ਕੀ ਹੋ ਗਿਆ ਤੁਹਾਨੂੰ? ਤੈਨੂੰ ਨਹੀਂ ਪਤਾ ਮੈਨੂੰ ਕੀ ਹੋਇਆ? ਮੈਂ ਭੁੱਬ ਅਜਿਹੀ ਲੈ ਕੇ ਆਪਣੀ ਪਤਨੀ ਨੂੰ ਪੈ ਗਿਆ। ਕਿਸੇ ਦੇ ਪਿਓ ਦੀ ਬੇਅਦਬੀ ਕੀਤੀ ਜਾਵੇ, ਫੇਰ ਉਸ ਦੇ ਪੁੱਤਰ ਨੂੰ ਕੀ ਹੁੰਦਾ ਏ? ਅੰਦਰੋਂ ਕੰਧ ਨਾਲ ਟੰਗੀ ਨਾਗਣੀ ਲੈ ਕੇ ਫੜਾ ਇਹਨਾਂ ਦੀ। ਗੁੱਸੇ ਵਿੱਚ ਮੇਰੇ ਹੱਥ ਪੈਰ ਕੰਬਣ ਲੱਗ ਪਏ। ਮੇਰੀ ਹਾਲਤ ਦੇਖ ਮਾਤਾ ਜੀ ਆਪਣਾ ਰੋਣਾ ਭੁੱਲ ਮੈਨੂੰ ਫੜ ਕੇ ਮੰਜੇ ਉੱਪਰ ਬਿਠਾਉਂਦੇ ਬੋਲੇ, ਕਾਕਾ ਹੋਸ਼ ਵਿੱਚ ਆ, ਤੇਰੀ ਨਾਗਣੀ ਨਾਲ ਇਹ ਮਸਲਾ ਹੱਲ ਨਹੀਂ ਹੋਣਾ। ਮੇਰੀ ਕੰਡ ਉੱਪਰ ਹੱਥ ਫੇਰਦੇ ਮੇਰੀ ਪਤਨੀ ਨੂੰ ਬੋਲੇ, ਬਹੂ ਇਹਨੂੰ ਠੰਡੇ ਪਾਣੀ ਦਾ ਗਿਲਾਸ ਲਿਆ ਕੇ ਦੇ। ਫੇਰ ਮੇਰੀ ਲੇਰ ਨਿਕਲ ਗਈ ਤਾਂ ਮੈਂ ਜ਼ੋਰ ਲਾ ਕੇ ਬੋਲਿਆ, ਜੇ ਇਹ ਮਸਲਾ ਨਾਗਣੀ ਨਾਲ ਹੱਲ ਨਹੀਂ ਹੋਣਾ ਤਾਂ ਠੰਡੇ ਪਾਣੀ ਨਾਲ ਵੀ ਨਹੀਂ ਹੋਣਾ। ਮੇਰੀ ਲੇਰ ਸੁਣ ਕੇ ਗੁਆਂਢੀ ਤਾਇਆ ਕੰਧ ਉੱਪਰ ਹੀ ਉੱਪਰ ਦੀ ਹੀ ਪੁੱਛਣ ਲੱਗਾ, ਬੇਚਿੰਤ ਕੌਰੇ, ਦੇਬੀ ਨੂੰ ਕੀ ਹੋਇਆ? ਮੇਰੀ ਮਾਂ ਰੋਂਦੀ ਆਵਾਜ਼ ਵਿੱਚ ਬੋਲੀ, ਬਈ ਜੀ ਗੁਰੂ ਘਰ ਚੱਲ ਕੇ ਦੇਖੋ ਕੀ ਹੋਇਆ।
ਕੀ ਹੋਇਆ? ਤਾਈ ਵੀ ਨਾਲ ਹੀ ਕੰਧ ਉੱਪਰ ਦੀ ਬੋਲੀ। ਭਾਈ ਜੀ ਤਾਂ ਠੀਕ ਐ। ਗੁਰੂ ਮਹਾਰਾਜ ਦੇ ਪੱਤਰੇ ਕੱਟ ਕੇ ਕਿਸੇ ਨੇ ਆਲੇ-ਦੁਆਲੇ ਖਿਲਾਰ ਦਿੱਤੇ। ਮਾਂ ਨੇ ਰੋਂਦੀ ਆਵਾਜ਼ ਵਿੱਚ ਦੱਸਿਆ। ਹਨੇਰ ਹੋ ਗਿਆ। ਮਰ ਜਾਏ ਕੰਜਰ, ਇਹਦੀ ਬੇੜੀ ਬਹਿ ਜਾਏ, ਇਹਨੂੰ ਸੱਤੀ ਕੱਪੜੀ ਅੱਗ ਲੱਗ ਜਾਏ, ਜਿਹਨੇ ਇਹ ਸਭ ਕੁਝ ਕੀਤਾ, ਇਹਦਾ ਕੱਖ ਨਾ ਰਹੇ। ਤਾਈ ਉੱਚੀ-ਉੱਚੀ ਬੋਲਣ ਲੱਗੀ, ਏਦਾਂ ਦਾ ਥੇਹ ਹੋਣਾ ਹੁਣ ਛੱਡਣਾ ਨਹੀਂ ਚਾਹੀਦਾ। ਤਾਇਆ ਗਾਲ੍ਹਾਂ ਕੱਢਦੀ ਤਾਈ ਨੂੰ ਲੈ ਕੇ ਉਸ ਵੇਲੇ ਹੀ ਸਾਡੇ ਘਰ ਆ ਗਿਆ। ਮੈਂ ਤਾਏ ਨਾਲ ਚੁੰਬੜ ਕੇ ਉੱਚੀ-ਉੱਚੀ ਰੋਣ ਲੱਗਾ। ਪਹਿਲਾਂ ਸਾਰਾ ਇਤਿਹਾਸ ਅੱਖਾਂ ਰਾਹੀਂ ਹੰਝੂ ਬਣ ਕੇ ਬਾਹਰ ਆਉਣ ਲੱਗਾ। ਤਾਏ ਦਾ ਮੋਢਾ ਫੜ ਕੇ ਮੈਂ ਪੁੱਛਣ ਲੱਗਾ, ਦੱਸ ਤਾਇਆ, ਸਾਡੇ ਨਾਲ ਇਸ ਤਰ੍ਹਾਂ ਕਿਉਂ ਹੁੰਦਾ ਏ? ਅਸੀਂ ਕੀ ਮਾੜਾ ਕਰਦੇ ਹਾਂ? ਸਾਡੇ ਗੁਰੂਆਂ ਨੇ ਆਪਣਾ ਆਪ, ਆਪਣੇ ਬੱਚੇ ਇਸ ਦੇਸ਼ ਉੱਤੋਂ ਦੀ ਵਾਰ ਦਿੱਤੇ। ਸਾਨੂੰ ਵੱਢਣ ਲਈ ਕਦੀ ਸੰਤਾਲੀ ਲੈ ਕੇ ਆਉਂਦੇ ਨੇ ਤੇ ਕਦੀ ਚੁਰਾਸੀ। ਇਹ ਕਿਉਂ ਨਹੀਂ ਸਾਨੂੰ ਝੱਲਦੇ? ਸਾਡੇ ਹੀ ਦੇਸ਼ ਵਿੱਚ, ਸਾਡੇ ਹੀ ਪ੍ਰਾਂਤ ਵਿੱਚ, ਸਾਡੇ ਹੀ ਪਿੰਡ ਵਿੱਚ ਇਹ ਕਾਰਾ ਕਿਸ ਨੇ ਕੀਤਾ? ਤਾਏ ਨੇ ਲੰਮਾ ਜਿਹਾ ਸਾਹ ਲੈ ਕੇ ਕਿਹਾ, ਰਾਜਨੀਤੀ ਨੇ। ਰਾਜਨੀਤੀ ਸਾਡੇ ਨਾਲ ਹੀ ਕਿਉਂ ਕਾਰੇ ਕਰਦੀ ਏ ਤਾਇਆ? ਮੈਂ ਫੇਰ ਗੁੱਸੇ ਵਿੱਚ ਭੁੜਕ ਪਿਆ। ਭੈਣ, ਇਹ ਸਾਰੇ ਸਰਕਾਰੀਏ ਹੁਣ ਮੈਂ ਛੱਡਣੇ ਨਹੀਂ, ਕਿਉਂਕਿ ਰਾਜਨੀਤੀ ਨੂੰ ਪਤਾ ਹੈ ਕਿ ਇਸ ਕੌਮ ਕੋਲ ਨਾ ਕੋਈ ਚੱਜ ਦਾ ਲੀਡਰ ਹੈ, ਨਾ ਕੋਈ ਘਰ ਆ, ਨਾ ਕੋਈ ਦਰ ਆ। ਤਾਏ ਨੇ ਮੈਨੂੰ ਸਮਝਾਉਣ ਦੇ ਯਤਨ ਨਾਲ ਕਿਹਾ, ਦੇਬੀ, ਇੱਕ ਗੱਲ ਮੈਂ ਤੈਨੂੰ ਦੱਸਣੀ ਚਾਹੁੰਦਾ, ਆਪਣੇ ਆਪ ਨੂੰ ਕਾਬੂ ਵਿੱਚ ਰੱਖ। ਇਹ ਵੈਰੀ ਜਾਣ ਕੇ ਅੱਗ ਲਾਉਂਦੇ ਨੇ ਤਾਂ ਜੋ ਆਪਣੀਆਂ ਰੋਟੀਆਂ ਸੇਕ ਸਕਣ। ਆਪਣੇ ਗੁੱਸੇ ਨੂੰ ਸੰਭਾਲ। ਹਾਂ ਕਾਕਾ, ਇਹ ਦਾਦੇ ਮਘਾਉਣੇ ਥੋੜ੍ਹੇ ਸਾਲਾਂ ਬਾਅਦ ਹੀ ਆਪਣੇ ਵਰਗਾ ਹੀ ਕੋਈ ਛਟਿਆ ਸਾਧ ਕੱਢ ਲੈਂਦੇ ਐ ਵੋਟਾਂ ਲੈਣ ਲਈ। ਤਾਈ ਬੋਲੀ, ਸਾਧ ਨੂੰ ਅੱਗੇ ਰੱਖ ਲੋਕਾਂ ਦੇ ਪੁੱਤ ਮਰਵਾਉਂਦੇ ਐ। ਜਦੋਂ ਇਹ ਮੁਸਟੰਡੇ ਸਾਧ ਬਦਮਾਸ਼ੀਆਂ ਕਰਦੇ ਐ ਤਾਂ ਪੁਲਿਸ ਵੀ ਚੁੱਪ ਧਾਰ ਲੈਂਦੀ ਐ। ਫੇਰ ਜਦੋਂ ਲੋਕ ਆਪ ਇਹਨਾਂ ਦੇ ਗੰਦੇ ਕਾਰੇ ਰੋਕਣ ਲਈ ਅੱਗੇ ਆਉਂਦੇ ਐ ਤਾਂ ਪੁਲਿਸ ਦੀਆਂ ਗੋਲੀਆਂ ਵੀ ਝੱਟ ਬਾਹਰ ਆ ਜਾਂਦੀਆਂ। ਪੁੱਤ, ਇਹਨਾਂ ਨਾਲ ਤਾਂ ਸੰਭਲ ਕੇ ਚੱਲਣਾ ਪੈਣਾ ਏ। ਤੂੰ ਆਪਣੇ ਆਪ ਨੂੰ ਸੰਭਾਲ। ਮੈਂ ਕਿ ਮੈਂ ਕਿਵੇਂ ਸੰਭਾਲਾਂ? ਮੈਂ ਫੇਰ ਰੋ ਪਿਆ। ਮੇਰੇ ਅੰਗ-ਅੰਗ ਵਿੱਚ ਅੱਗ ਲੱਗ ਲੱਗ ਗਈ। ਮੇਰਾ ਹਿਰਦਾ ਵਲੂੰਧੜਿਆ ਗਿਆ ਏ। ਮੇਰਾ ਦਿਲ ਛਲਣੀ ਹੋ ਗਿਆ ਏ। ਮੇਰੇ ਗਲ ਵਿੱਚ, ਮੇਰੀ ਜ਼ਬਾਨ ਵਿੱਚ ਛਾਲੇ ਜਲਣ ਲੱਗ ਪਏ ਨੇ। ਮੈਂ ਕਿਵੇਂ ਸੰਭਾਲਾਂ ਆਪਣੇ ਆਪ ਨੂੰ? ਤੂੰ ਦੱਸ ਤਾਇਆ। ਤਾਏ ਨੇ ਘੁੱਟ ਕੇ ਮੈਨੂੰ ਜੱਫੀ ਵਿੱਚ ਲੈ ਕੇ ਕਿਹਾ, ਛਲਣੀ ਹੋਏ ਦਿਲ ਨਾਲ ਅਤੇ ਵਲੂੰਧਰੇ ਹੋਏ ਹਿਰਦੇ ਨਾਲ ਵੀ ਆਪਾਂ ਮਜ਼ਬੂਤ ਰਹਿਣਾ। ਇਹ ਵਿਰੋਧੀਆਂ ਦੀਆਂ ਸਭ ਚਾਲਾਂ ਨੇ।
ਜਦੋਂ ਵੀ ਸਾਡੀ ਜਵਾਨੀ ਦੀ ਫ਼ਸਲ ਤਿਆਰ ਹੁੰਦੀ ਏ, ਵੈਰੀ ਨਾਲ ਹੀ ਆਪਣੀਆਂ ਦਾਤੀਆਂ ਤਿੱਖੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਨੱਬੇ ਵਿੱਚ ਤੇਰੇ ਪਿਓ ਨੂੰ ਅੱਤਵਾਦੀ ਕਹਿ ਕੇ ਚੁੱਕ ਕੇ ਲੈ ਗਏ ਸਨ, ਹੁਣ ਮੈਂ ਤੈਨੂੰ ਨਹੀਂ ਚੁੱਕਣ ਦੇਣਾ। ਅੱਗੇ ਤਾਏ ਕੋਲ ਬੋਲ ਹੀ ਨਾ ਹੋਇਆ ਅਤੇ ਉਹ ਰੋ ਪਿਆ। ਮੇਰੀ ਮਾਂ ਤਾਈ ਦੇ ਗਲ ਲੱਗ ਹੋਰ ਵੀ ਉੱਚੀ ਇਸ ਤਰ੍ਹਾਂ ਰੋਣ ਲੱਗੀ ਜਿਵੇਂ ਉਸ ਨੂੰ ਆਪਣਾ ਪੁੱਤਰ ਪੁਲਿਸ ਦੇ ਹੱਥੋਂ ਮਰਦਾ ਦਿਸਦਾ ਹੋਵੇ। ਮੇਰੀ ਮਾਂ ਨੇ ਆਪਣੇ ਕਾਲਜੇ ਨੂੰ ਇਸ ਤਰ੍ਹਾਂ ਹੱਥ ਪਾਇਆ ਹੋਇਆ ਸੀ ਜਿਵੇਂ ਉਸ ਨੂੰ ਬਾਹਰ ਡਿੱਗਣ ਤੋਂ ਰੋਕ ਰਹੀ ਹੋਵੇ। ਮੇਰੀ ਪਤਨੀ ਆਪਣੇ ਹੰਝੂ ਆਪਣੇ ਪੱਲੇ ਵਿੱਚ ਸੰਭਾਲਦੀ, ਹੱਥਾਂ ਵਿਚਲੇ ਕੰਬਦੇ ਠੰਡੇ ਪਾਣੀ ਦੇ ਗਲਾਸ ਨੂੰ ਡਿੱਗਣ ਤੋਂ ਬਚਾਉਂਦੀ ਕਹਿ ਰਹੀ ਸੀ, ਪਾਣੀ ਪੀ ਲਓ। ਅੱਜ ਇਹ ਚੰਦਰੀ ਸਵੇਰ ਕਿਹੋ ਜਿਹੀ ਚੜ੍ਹੀ ਏ ਸਾਡੇ ਵਿਹੜੇ ਵਿੱਚ। ਤਾਈ ਹੌਲੀ ਜਿਹੀ ਬੋਲੀ, ਕਿਸ ਤਰ੍ਹਾਂ ਦੀ ਖ਼ਬਰ ਸੁਣਾ ਦਿੱਤੀ। ਤਾਈ ਜੀ, ਸਵੇਰਾਂ ਜਾਂ ਸ਼ਾਮਾਂ ਵਿਚਾਰੀਆਂ ਦਾ ਕੀ ਕਸੂਰ? ਮੇਰੀ ਪਤਨੀ ਡੁਸਕਦੀ ਬੋਲੀ, ਇਹ ਤਾਂ ਇਨਸਾਨ ਹੀ ਨੇ ਜੋ ਦੂਸਰਿਆਂ ਦੀਆਂ ਸਵੇਰਾਂ ਸ਼ਾਮਾਂ ਤਬਾਹ ਕਰ ਦਿੰਦੇ ਨੇ। ਅਸੀਂ ਇੱਕ ਦੂਜੇ ਨਾਲ ਅੱਗੇ ਆਪਣੇ ਦੁੱਖ ਨੂੰ ਘਟਾਉਣ ਦੀ ਕੋਸ਼ਿਸ਼ ਹੀ ਕਰ ਰਹੇ ਸਾਂ ਕਿ ਪਿਛਲੀ ਗਲੀ ਵਾਲਾ ਰਾਮਗੜ੍ਹੀਆ ਨੱਥਾ ਸਿੰਘ ਚਾਚਾ ਜੀ ਆ ਗਿਆ। ਸਾਡੇ ਚਿਹਰਿਆਂ ਨੇ ਉਸ ਨੂੰ ਦੱਸ ਦਿੱਤਾ ਕਿ ਜੋ ਉਹ ਖ਼ਬਰ ਸਾਨੂੰ ਦੇਣ ਆਇਆ ਹੈ, ਉਸ ਦਾ ਅਸਰ ਤਾਂ ਸਾਰੇ ਘਰ ਵਿੱਚ ਪਸਰਿਆ ਪਿਆ ਹੈ। ਉਦਾਸ ਨਾ ਹੋਵੋ, ਨੱਥਾ ਸਿੰਘ ਚਾਚਾ ਜੀ ਆਉਂਦਾ ਹੀ ਬੋਲਿਆ, ਪਤਾ ਲੱਗਾ ਹੈ ਕਿ ਇਹ ਸਭ ਕੇਂਦਰ ਅਤੇ ਪੰਜਾਬ ਵਾਲੀ ਸਰਕਾਰ ਦੀ ਰਲੀ-ਮਿਲੀ ਸਾਜ਼ਿਸ਼ ਹੈ। ਨੱਥਾ ਸਿੰਘ ਜੀ, ਸਰਕਾਰ ਜਾਂ ਕੇਂਦਰ ਦੀ ਹੋਵੇ ਜਾਂ ਪੰਜਾਬ ਦੀ, ਗੱਲ ਤਾਂ ਇਹ ਹੈ ਇਹੋ ਜਿਹੀਆਂ ਘਿਨਾਉਣੀਆਂ ਗੱਲਾਂ ਕਰਨ ਤੋਂ ਰੋਕਿਆ ਕਿਵੇਂ ਜਾਵੇ? ਤਾਇਆ ਉੱਚੀ ਆਵਾਜ਼ ਵਿੱਚ ਬੋਲਿਆ। ਇਹਨਾਂ ਨੂੰ ਨੱਥ ਕਿਵੇਂ ਪਾਈ ਜਾਏ, ਸੋਚਣ ਦੀ ਤਾਂ ਇਹ ਗੱਲ ਹੈ। ਨੱਥ ਪਾਉਣੀ ਸੌਖੀ ਨਹੀਂ। ਨੱਥਾ ਸਿੰਘ ਚਾਚਾ ਜੀ ਚੜ੍ਹਦੀ ਕਲਾ ਵਿੱਚ ਬੋਲਿਆ, ਜੇ ਸਾਰੇ ਪੰਜਾਬੀ, ਸਾਰਾ ਪੰਥ ਇਕੱਠਾ ਹੋ ਜਾਵੇ ਤਾਂ। ਨੱਥਾ ਸਿੰਘ ਜੀ, ਵੈਰੀਆਂ ਨੇ ਇਕੱਠ ਵਿੱਚ ਗੱਦਾਰ ਫਿਰ ਧੱਸ ਦੇਣੇ ਆ। ਤਾਏ ਨੇ ਪਰਨੇ ਨਾਲ ਆਪਣਾ ਮੂੰਹ ਸਾਫ਼ ਕਰਦੇ ਕਿਹਾ। ਇਹ ਬੱਪਰ ਤਾਂ ਪਤਾ ਵੀ ਨਹੀਂ ਲੱਗਦਾ ਕਦੋਂ ਪਾੜਾ ਪਾ ਦਿੰਦੇ ਨੇ। ਗੱਲ ਤਾਂ ਤੁਹਾਡੀ ਠੀਕ ਹੈ, ਮੈਂ ਹੌਲੀ ਜਿਹੀ ਬੋਲਿਆ। ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਨੂੰ ਬੱਪਰ ਧਿਆਨ ਚੰਦ ਡੋਗਰੇ ਦਾ ਪਤਾ ਲੱਗ ਜਾਂਦਾ ਤਾਂ ਆਹ ਹਾਲ ਸਾਡੀ ਕੌਮ ਦਾ ਨਹੀਂ ਸੀ ਹੋਣਾ। ਹੁਣ ਤਾਂ ਕਈ ਡੋਗਰੇ ਤੁਰੇ ਫਿਰਦੇ ਨੇ ਕੌਮ ਵਿੱਚ। ਨੱਥਾ ਸਿੰਘ ਨੇ ਕਿਹਾ। ਕਈ ਤਾਂ ਆਪਣੇ ਹੀ ਵੈਰੀ ਬਣ ਗਏ ਆ। ਪਹਿਲਾਂ ਇਹਨਾਂ ਨੂੰ ਨੱਥ ਪਾਈ ਜਾਵੇ, ਫੇਰ ਵੈਰੀ ਤਾਂ ਝੱਟ ਕਾਬੂ ਵਿੱਚ ਆ ਜਾਵੇ। ਮੇਰਾ ਛੋਟਾ ਬੇਟਾ ਜੋ ਰੋਣਾ ਧੋਣਾ ਸੁਣ ਕੇ ਉੱਠ ਗਿਆ ਸੀ, ਦੌੜ ਕੇ ਮੇਰੇ ਕੋਲ ਆਉਂਦਾ ਬੋਲਿਆ, ਡੈਡੀ, ਤੁਸੀਂ ਕੱਲ੍ਹ ਤਾਂ ਲੰਡਰ ਝੋਟੀ ਨੂੰ ਨੱਥ ਪਾਈ ਪਾ ਲਈ ਸੀ, ਇਹਨਾਂ ਨੂੰ ਵੀ ਪਾ ਲਓ।
ਬੱਚੇ ਦੀ ਗੱਲ ਨੇ ਸਾਰਿਆਂ ਦੇ ਮੂੰਹ ਉੱਪਰ ਮੁਸਕਰਾਹਟ ਫੈਲਾ ਦਿੱਤੀ। ਉਦੋਂ ਹੀ ਗਲੀ ਵਿੱਚ ਲੰਘਦੇ ਲੰਬਰਦਾਰ ਨੇ ਸਾਡੇ ਦਰਵਾਜ਼ੇ ਵਿੱਚ ਮੂੰਹ ਕੱਢਦੇ ਕਿਹਾ, "ਤੁਸੀਂ ਇੱਥੇ ਬੈਠੇ ਹੋ, ਉੱਧਰ ਸਾਰਾ ਪਿੰਡ ਗੁਰੂ ਘਰ ਇਕੱਠਾ ਹੋ ਰਿਹਾ ਏ।" "ਬੱਸ ਜੀ, ਅਸੀਂ ਵੀ ਆਏ," ਤਾਏ ਨੇ ਕਿਹਾ। ਖ਼ਬਰ ਸੁਣ ਕੇ ਦੇਬੀ ਦਾ ਚਿੱਤ ਬਹੁਤ ਖ਼ਰਾਬ ਹੋ ਗਿਆ ਸੀ। ਤਾਂ ਕਰਕੇ ਗੱਲਬਾਤ ਕਰਨ ਲੱਗ ਪਏ। "ਗੱਲਬਾਤ ਸਾਰਿਆਂ ਨੂੰ ਇਕੱਠੇ ਹੋ ਕੇ ਕਰਨੀ ਪੈਣੀ ਐ ਜੀ," ਲੰਬਰਦਾਰ ਨੇ ਕਿਹਾ। "ਅਲੱਗ-ਅਲੱਗ ਟੋਲੀਆਂ ਵਿੱਚ ਜਾਂ ਇਕੱਲੇ-ਇਕੱਲੇ ਜਥੇ ਵਿੱਚ ਗੱਲਬਾਤ ਕਰਨ ਨਾਲ ਗੱਲ ਕਿਸੇ ਕੰਢੇ ਨਹੀਂ ਲੱਗਣੀ।" "ਹਾਂ ਜੀ, ਹਾਂਜੀ, ਗੱਲ ਤੁਹਾਡੀ ਸੋਲ੍ਹਾਂ ਆਨੇ ਸਹੀ ਐ," ਨੱਥਾ ਸਿੰਘ ਚਾਚਾ ਜੀ ਨੇ ਕਿਹਾ। "ਤੁਸੀਂ ਅੱਪੜੋ, ਅਸੀਂ ਤੁਹਾਡੇ ਪਿੱਛੇ ਹੀ ਆਏ।" ਲੰਬਰਦਾਰ ਦੇ ਜਾਣ ਤੋਂ ਬਾਅਦ ਤਾਇਆ ਬੋਲਿਆ, "ਚੱਲ ਜਵਾਨਾ, ਧੋ ਮੂੰਹ ਹੱਥ, ਤਾਂ ਚੱਲੀਏ ਗੁਰੂ ਘਰ।" "ਤਾਇਆ ਜੀ, ਚਾਹ ਬਣੀ ਪਈ ਐ, ਮੈਂ ਹੁਣੇ ਲੈ ਕੇ ਆਈ," ਮੇਰੀ ਪਤਨੀ ਨੇ ਕਿਹਾ। "ਮੈਂ ਹੁਣੇ ਲੈ ਕੇ ਆਈ। ਧੀਏ, ਰੂਹ ਇੰਨੀ ਤੰਗ ਐ, ਪਾਣੀ ਦਾ ਘੁੱਟ ਵੀ ਅੰਦਰ ਲੰਘਾਉਣ ਨੂੰ ਚਿੱਤ ਨਹੀਂ ਕਰਦਾ।" ਤਾਏ ਨੇ ਲੰਮਾ ਤੇ ਵੱਡਾ ਸਾਹ ਖਿੱਚ ਕੇ ਕਿਹਾ, "ਚਾਹ ਕਿੱਥੇ ਲੰਘਣੀ ਐ।" ਤਾਏ ਦੀ ਗੱਲ ਨਾਲ ਸਾਰੇ ਸਹਿਮਤ ਲੱਗਦੇ ਸਨ, ਕਿਉਂਕਿ ਕਿਸੇ ਦਾ ਵੀ ਦਿਲ ਚਾਹ ਪੀਣ ਲਈ ਰਾਜ਼ੀ ਨਹੀਂ ਸੀ। ਤਾਇਆ ਨੱਥਾ ਸਿੰਘ ਚਾਚਾ ਜੀ ਨਾਲ ਦਰਵਾਜ਼ੇ ਵੱਲ ਨੂੰ ਤੁਰ ਪਿਆ ਅਤੇ ਮੈਂ ਗੁਸਲਖਾਨੇ ਵੱਲ ਨੂੰ। ਠੰਡੇ ਪਾਣੀ ਦੇ ਛਿੱਟੇ ਆਪਣੇ ਮੂੰਹ ਉੱਪਰ ਪਾਉਂਦਾ, ਆਪਣੇ ਵਿਚਾਰਾਂ ਦੇ ਘੋੜੇ ਦੌੜਾਉਂਦਾ ਸੋਚ ਰਿਹਾ ਸੀ ਕਿ ਦੋਸ਼ੀਆਂ ਨੂੰ ਨੱਥ ਕਿਹੜੇ ਢੰਗ ਨਾਲ ਪਾਈ ਜਾਵੇ। ਛੇਤੀ ਹੀ ਇਸ਼ਨਾਨ ਕਰਕੇ ਨੱਥ ਪਾਉਣ ਦਾ ਤਰੀਕਾ ਲੱਭਣ ਲਈ ਮੈਂ ਵੀ ਗੁਰੂ ਘਰ ਵੱਲ ਨੂੰ ਤੁਰ ਪਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।